ਡੇਰਾ ਰਾਧਾ ਸੁਆਮੀ ਦੇ ਸ਼ਰਧਾਲੂਆਂ ਨੂੰ ਮਿਲੇਗੀ ਇਹ ਖਾਸ ਸਹੂਲਤ। ਰੇਲਵੇ ਨੇ ਬਿਆਸ ਵਿੱਚ ਰਾਧਾ ਸੁਆਮੀ ਸਤਸੰਗ ਦੇ ਸ਼ਰਧਾਲੂਆਂ ਦੀ ਸਹੂਲਤ ਲਈ ਅਜਮੇਰ ਬਿਆਸ ਤੇ ਜੋਧਪੁਰ ਬਿਆਸ ਤੱਕ ਵਿਸ਼ੇਸ਼ ਰੇਲ ਗੱਡੀਆਂ ਚਲਾਉਣ ਦਾ ਫੈਸਲਾ ਕੀਤਾ ਹੈ। ਇਹ ਦੋਵੇਂ ਟ੍ਰੇਨਾਂ ਤੋੜ-ਤੋੜ ਟ੍ਰਿਪਾਂ ਵਜੋਂ ਚਲਾਈਆਂ ਗਈਆਂ ਨੇ। ਇਸ ਵਿੱਚ ਅਜਮੇਰ ਬਿਆਸ ਅਜਮੇਰ ਸਪੈਸ਼ਲ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼ਾਮ ਸਵਾ ਪੰਜ ਵਜੇ ਅਜਮੇਰ ਤੋਂ ਰਵਾਨਾ ਹੋਵੇਗੀ ਤੇ ਅਗਲੇ ਦਿਨ ਦੁਪਹਿਰ ਬਾਰਾਂ ਵਜੇ ਬਿਆਸ ਪਹੁੰਚੇਗੀ। ਵਾਪਸੀ ਵਿੱਚ ਬਿਆਸ ਅਜਮੇਰ ਸਪੈਸ਼ਲ ਪੰਦਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਸ਼ਾਮ ਤਿੰਨ ਵਜੇ ਬਿਆਸ ਤੋਂ ਰਵਾਨਾ ਹੋਵੇਗੀ ਤੇ ਅਗਲੇ ਦਿਨ ਸਵੇਰੇ ਨੌ ਵੱਜ ਕੇ ਪੰਤਾਲੀ ਮਿੰਟ ਤੇ ਅਜਮੇਰ ਪਹੁੰਚੇਗੀ। ਇਹ ਰੇਲ ਸੇਵਾ ਰੂਟ ਦੇ ਮਦਨ ਕ੍ਰਿਸ਼ਨਗੜ੍ਹ, ਫੁਲੇਰਾ, ਜੈਪੁਰ, ਗਾਂਧੀਨਗਰ, ਜੈਪੁਰ, ਬਾਦੀਕੁਈ, ਅਲਵਰ, ਰੇਵਾੜੀ, ਭਿਵਾਨੀ, ਹਿਸਾਰ, ਜਾਖਲ, ਧੂਰੀ, ਲੁਧਿਆਣਾ ਅਤੇ Jalandhar ਸਿਟੀ ਸਟੇਸ਼ਨਾਂ ਤੇ ਰੁਕੇਗੀ। ਇਸ ਟ੍ਰੇਨ ਵਿੱਚ ਦੋ ਥਰਡ ਏਸੀ, ਅਠਾਰਾਂ ਸੈਕਿੰਡ ਸਲੀਪਰ ਕਲਾਸ ਤੇ ਦੋ ਗਾਰਡ ਕੋਚ ਸਮੇਤ ਕੁੱਲ ਬਾਈ ਕੋਚ ਹੋਣਗੇ। ਇਸੇ ਤਰ੍ਹਾਂ ਜੋਧਪੁਰ ਬਿਆਸ ਜੋਧਪੁਰ ਸਪੈਸ਼ਲ ਉੱਨੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼ਾਮ ਸਾਢੇ ਤਿੰਨ ਵਜੇ ਰਵਾਨਾ ਹੋਵੇਗੀ ਤੇ ਅਗਲੇ ਦਿਨ ਸਵੇਰੇ ਦਸ ਵੱਜ ਕੇ ਦਸ ਮਿੰਟ ਤੇ ਬਿਆਸ ਪਹੁੰਚੇਗੀ। ਵਾਪਸੀ ਵਿੱਚ ਬਿਆਸ ਜੋਧਪੁਰ ਸਪੈਸ਼ਲ ਬਾਈ ਸਤੰਬਰ ਦੋ ਹਜ਼ਾਰ ਤੇਈ ਨੂੰ ਸ਼ਾਮ ਤਿੰਨ ਵਜੇ ਬਿਆਸ ਤੋਂ ਰਵਾਨਾ ਹੋਵੇਗੀ ਤੇ ਅਗਲੇ ਦਿਨ ਸਵੇਰੇ ਨੌ ਵੱਜ ਕੇ ਪੰਦਰਾਂ ਮਿੰਟ ਤੇ ਜੋਧਪੁਰ ਪਹੁੰਚੇਗੀ। ਇਹ ਰੇਲ ਸੇਵਾ ਰੂਟ ਤੇ ਪਿਪਾੜ ਰੋਡ, ਗੋਟਨ ਮੇੜਵਾ ਰੋਡ, ਮਾਰਵਾੜ ਮੁੰਡਵਾ, ਨਾਗੌਰ, ਬੀਕਾਨੇਰ, ਸੂਰਤਗੜ੍ਹ, ਹਨੂਮਾਨਗੜ੍ਹ, ਬਠਿੰਡਾ, ਧੂਰੀ, ਲੁਧਿਆਣਾ ਤੇ Jalandhar ਸਿਟੀ ਸਟੇਸ਼ਨਾਂ ਤੇ ਰੁਕੇਗੀ। ਇਸ ਟ੍ਰੇਨ ਵਿੱਚ ਦੋ ਥਰਡ ਏਸੀ, ਅਠਾਰਾਂ ਸੈਕਿੰਡ ਕਲਾਸ ਤੇ ਦੋ ਗਾਰਡ ਕੋਚ ਸਮੇਤ ਕੁੱਲ ਬਾਈ ਕੋਚ ਹੋਣਗੇ। ਡੇਰਾ ਰਾਧਾ ਸੁਆਮੀ ਦੇ ਸ਼ਰਧਾਲੂਆਂ ਨੂੰ ਮਿਲੇਗੀ ਇਹ ਖਾਸ ਸਹੂਲਤ। ਰੇਲਵੇ ਨੇ ਬਿਆਸ ਵਿੱਚ ਰਾਧਾ ਸੁਆਮੀ ਸਤਸੰਗ ਦੇ ਸ਼ਰਧਾਲੂਆਂ ਦੀ ਸਹੂਲਤ ਲਈ ਅਜਮੇਰ ਬਿਆਸ ਤੇ ਜੋਧਪੁਰ ਬਿਆਸ ਤੱਕ ਵਿਸ਼ੇਸ਼ ਰੇਲ ਗੱਡੀਆਂ ਚਲਾਉਣ ਦਾ ਫੈਸਲਾ ਕੀਤਾ ਹੈ। ਇਹ ਦੋਵੇਂ ਟ੍ਰੇਨਾਂ ਤੋੜ-ਤੋੜ ਟ੍ਰਿਪਾਂ ਵਜੋਂ ਚਲਾਈਆਂ ਗਈਆਂ ਨੇ। ਇਸ ਵਿੱਚ ਅਜਮੇਰ ਬਿਆਸ ਅਜਮੇਰ ਸਪੈਸ਼ਲ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼ਾਮ ਸਵਾ ਪੰਜ ਵਜੇ ਅਜਮੇਰ ਤੋਂ ਰਵਾਨਾ ਹੋਵੇਗੀ ਤੇ ਅਗਲੇ ਦਿਨ ਦੁਪਹਿਰ ਬਾਰਾਂ ਵਜੇ ਬਿਆਸ ਪਹੁੰਚੇਗੀ। ਵਾਪਸੀ ਵਿੱਚ ਬਿਆਸ ਅਜਮੇਰ ਸਪੈਸ਼ਲ ਪੰਦਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਸ਼ਾਮ ਤਿੰਨ ਵਜੇ ਬਿਆਸ ਤੋਂ ਰਵਾਨਾ ਹੋਵੇਗੀ ਤੇ ਅਗਲੇ ਦਿਨ ਸਵੇਰੇ ਨੌ ਵੱਜ ਕੇ ਪੰਤਾਲੀ ਮਿੰਟ ਤੇ ਅਜਮੇਰ ਪਹੁੰਚੇਗੀ। ਇਹ ਰੇਲ ਸੇਵਾ ਰੂਟ ਦੇ ਮਦਨ ਕ੍ਰਿਸ਼ਨਗੜ੍ਹ, ਫੁਲੇਰਾ, ਜੈਪੁਰ, ਗਾਂਧੀਨਗਰ, ਜੈਪੁਰ, ਬਾਦੀਕੁਈ, ਅਲਵਰ, ਰੇਵਾੜੀ, ਭਿਵਾਨੀ, ਹਿਸਾਰ, ਜਾਖਲ, ਧੂਰੀ, ਲੁਧਿਆਣਾ ਅਤੇ Jalandhਰ ਸਿਟੀ ਸਟੇਸ਼ਨਾਂ ਤੇ ਰੁਕੇਗੀ। ਇਸ ਟ੍ਰੇਨ ਵਿੱਚ ਦੋ ਥਰਡ ਏਸੀ, ਅਠਾਰਾਂ ਸੈਕਿੰਡ ਸਲੀਪਰ ਕਲਾਸ ਤੇ ਦੋ ਗਾਰਡ ਕੋਚ ਸਮੇਤ ਕੁੱਲ ਬਾਈ ਕੋਚ ਹੋਣਗੇ। ਇਸੇ ਤਰ੍ਹਾਂ ਜੋਧਪੁਰ ਬਿਆਸ ਜੋਧਪੁਰ ਸਪੈਸ਼ਲ ਉੱਨੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼ਾਮ ਸਾਢੇ ਤਿੰਨ ਵਜੇ ਰਵਾਨਾ ਹੋਵੇਗੀ ਤੇ ਅਗਲੇ ਦਿਨ ਸਵੇਰੇ ਦਸ ਵੱਜ ਕੇ ਦਸ ਮਿੰਟ ਤੇ ਬਿਆਸ ਪਹੁੰਚੇਗੀ। ਵਾਪਸੀ ਵਿੱਚ ਬਿਆਸ ਜੋਧਪੁਰ ਸਪੈਸ਼ਲ ਬਾਈ ਸਤੰਬਰ ਦੋ ਹਜ਼ਾਰ ਤੇਈ ਨੂੰ ਸ਼ਾਮ ਤਿੰਨ ਵਜੇ ਬਿਆਸ ਤੋਂ ਰਵਾਨਾ ਹੋਵੇਗੀ ਤੇ ਅਗਲੇ ਦਿਨ ਸਵੇਰੇ ਨੌ ਵੱਜ ਕੇ ਪੰਦਰਾਂ ਮਿੰਟ ਤੇ ਜੋਧਪੁਰ ਪਹੁੰਚੇਗੀ।
ਇਹ ਰੇਲ ਸੇਵਾ ਰੂਟ ਤੇ ਪਿਪਾੜ ਰੋਡ, ਗੋਟਨ ਮੇੜਵਾ ਰੋਡ, ਮਾਰਵਾੜ ਮੁੰਡਵਾ, ਨਾਗੌਰ, ਬੀਕਾਨੇਰ, ਸੂਰਤਗੜ੍ਹ, ਹਨੂਮਾਨਗੜ੍ਹ, ਬਠਿੰਡਾ, ਧੂਰੀ, ਲੁਧਿਆਣਾ ਤੇ Jalandhar ਸਿਟੀ ਸਟੇਸ਼ਨਾਂ ਤੇ ਰੁਕੇਗੀ। ਇਸ ਟ੍ਰੇਨ ਵਿੱਚ ਦੋ ਥਰਡ ਏਸੀ, ਅਠਾਰਾਂ ਸੈਕਿੰਡ ਕਲਾਸ ਤੇ ਦੋ ਗਾਰਡ ਕੋਚ ਸਮੇਤ ਕੁੱਲ ਬਾਈ ਕੋਚ ਹੋਣਗੇ।